ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਤੋਂ ਇੱਕ ਮਾਮਲਾ ਸਾਹਮਣੇ ਆਇਆ। ਮਿਲੀ ਜਾਣਕਾਰੀ ਅਨੁਸਾਰ ਪਿੰਡ ਫਤਿਹਗੜ੍ਹ ਭਾਦਸੋਂ ਤੋਂ ਇੱਕ ਜੰਗਲੀ ਸੂਰ ਵੱਲੋਂ ਇੱਕ ਘਰ ਦੇ ਵਿੱਚ ਵੜ ਕੇ ਪਿੰਡ ਵਾਸੀਆਂ ਦੇ ਪਰਿਵਾਰ ਨੂੰ ਜ਼ਖਮੀ ਕੀਤੀ ਜਾਣਕਾਰੀ ਮਿਲੀ ਹੈ। ਮਿਲੀ ਜਾਣਕਾਰੀ ਅਨੁਸਾਰ ਪਿੱਛੇ ਘਰ ਦੇ ਖੇਤਾਂ ਦੇ ਵਿੱਚੋਂ ਇਹ ਜੰਗਲੀ ਸੂਰ ਘਰ ਦੇ ਵਿੱਚ ਵੜ ਜਾਂਦਾ ਹੈ, ਜਿਸ ਦੇ ਵਿੱਚ ਕਿ ਕਾਫੀ ਪਰਿਵਾਰ ਅਤੇ ਹੋਰ ਲੋਕਾਂ ਨੂੰ ਇਹ ਨੁਕਸਾਨ ਪਹੁੰਚਾਉਂਦਾ ਹੈ। ਮਿਲੀ ਜਾਣਕਾਰੀ ਅਨੁਸਾਰ ਤਕਰੀਬਨ 7-8 ਬੰਦੇ ਜ਼ਖਮੀ ਦੱਸੇ ਜਾ ਰਹੇ ਹਨ, ਜੋ ਕਿ ਭਵਾਨੀਗੜ੍ਹ ਹਸਪਤਾਲ ਦੇ ਵਿੱਚ ਜੇਰੇ ਇਲਾਜ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਇੱਕ ਪਰਿਵਾਰ ਉੱਤੇ ਹਮਲਾ ਕਰਦਾ ਹੈ ਤੇ ਕਿਵੇਂ ਪਰਿਵਾਰ ਵੱਲੋਂ ਡੰਡਿਆਂ ਨਾਲ ਉਹਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿੱਥੇ ਕਿ ਉਹ ਪਰਿਵਾਰ ਉੱਤੇ ਹਮਲਾ ਕਰਦਾ ਸਾਹਮਣੇ ਆਇਆ। ਮਿਲੀ ਜਾਣਕਾਰੀ ਅਨੁਸਾਰ ਹਸਪਤਾਲ 7-8 ਪੇਸ਼ੈਂਟ ਜਿਹੜੇ ਕਿ ਹਸਪਤਾਲ ਵਿੱਚ ਪਹੁੰਚ ਚੁੱਕੇ ਹਨ, ਜਿਨ੍ਹਾਂ ਜੇਰੇ ਇਲਾਜ ਚੱਲ ਰਿਹਾ ਹੈ ਅਤੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਪਿੰਡ ਵਾਸੀ ਅਤੇ ਕਿਵੇਂ ਇਹ ਜੰਗਲੀ ਸੂਰ ਵੱਲੋਂ ਇੱਕ ਪਰਿਵਾਰ ਤੇ ਹੋਰ ਪਰਿਵਾਰਾਂ ਤੇ ਹਮਲਾ ਕੀਤਾ ਗਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਜੰਗਲੀ ਸੂਰ ਨੂੰ ਭਜਾਉਣ ਦੇ ਲਈ ਪਿੰਡ ਵਾਸੀਆਂ ਵੱਲੋਂ, ਘਰ ਵਾਸੀਆਂ ਵੱਲੋਂ ਉਹਨਾਂ ਦੇ ਉੱਤੇ ਡੰਡਿਆਂ ਦੇ ਨਾਲ ਉਹਨੂੰ ਭਜਾਉਣ ਦੀ ਕੋਸ਼ਿਸ਼ ਕੀਤੀਆਂ ਜਾ ਰਹੀਆਂ ਹਨ। 24 Punjab News channel ਨੂੰ ਸਬਸਕ੍ਰਾਈਬ ਕਰਨਾ ਤੇ 24 ਪੰਜਾਬ ਨਿਊਜ਼ ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਪਿੰਡ ਵਾਸੀ ਉਹਨੂੰ ਭਜਾਉਂਦੇ ਨਜ਼ਰ ਆ ਰਹੇ ਹਨ ਤੇ ਕਿਵੇਂ ਪਿੰਡ ਵਾਸੀਆਂ ਉੱਤੇ ਉਹ ਹਮਲਾ ਕਰ ਰਿਹਾ ਹੈ ਤੇ ਪਿੰਡ ਵਾਸੀ ਡੰਡਿਆਂ ਨਾਲ ਉਹਨੂੰ ਭਜਾਉਣ ਦੀ ਕੋਸ਼ਿਸ਼ਾਂ ਕਰ ਰਹੇ ਹਨ।
ਖੁੱਲਾ ਹੁੰਦਾ।
ਉਹ ਭੱਜ ਗਿਆ ਪਿੱਛੇ।
ਨਿਕਲ ਜਾਂਦਾ।
ਹਾਂ।
ਫੇਰ ਆਊਗਾ ਦੁਬਾਰਾ।
ਉਹ ਗੇਟ ਆਊਗਾ ਨਾ, ਹੁਣ ਨਹੀਂ ਆਊਗਾ।
ਜ਼ੂਮ ਕਰਕੇ ਸਾਰੀ ਇਧਰੋਂ ਬਣਾ ਲੈਣਾ, ਇਧਰੋਂ ਵਿਹੜੇ ਦੀ ਐ ਘੁਮਾ ਲਾ ਪੂਰੀ ਵਿਹੜੇ ਦੀ।
ਉਹ ਯਾਰ, ਉਹ ਕਹਿੰਦਾ ਪੁਲਿਸ ਵਾਲੇ ਆਉਂਦੇ ਨੇ, ਲੈ ਦੱਸ।
ਉਹ ਬਣਾ ਲਾ ਉੱਪਰ ਕੋਠੇ ਕਾਠੇ ਤੋਂ ਬੰਦੇ ਬਣਾ ਲਾ।
ਇਹ ਤਾਂ ਕਹਿੰਦਾ ਜਾਲ ਜੂਲ ਪਾ ਲਓ ਯਾਰ।
ਫਲੈਸ਼ ਕਰਾਓ।
ਗੱਲਬਾਤ ਜੀ, ਇੱਧਰੋਂ ਖੇਤਾਂ ਚੋਂ ਸੂਰ ਆਇਆ ਜੀ, ਗੈਲ ਬੰਦੇ ਲੱਗੇ ਹੋਏ ਸੀ ਇਹਦੇ। ਇਹ ਕੱਲਾ ਹੋ ਗਿਆ। ਕੱਲਾ ਜਦੋਂ ਹੋਇਆ, ਇਹ ਬੰਦਾ ਉਰੋਂ ਚਾਰ ਪਾ ਰਿਹਾ ਸੀ। ਇਹਦੇ ਘਰਦਿਆਂ ਨੂੰ ਪਤਾ ਲੱਗਿਆ ਜਦੋਂ ਇਹਦੇ ਘਰ ਦੇ ਵੀ ਆ ਗਏ, ਉਹਨਾਂ ਦੀਆਂ ਵੀ ਲੱਤਾਂ ਪਾੜਤੀਆਂ ਨੇ ਤੇ ਇਹ ਬੰਦੇ ਦੀਆਂ ਵੀ ਲੱਤਾਂ ਪਾੜਤੀਆਂ, ਲਹੂ ਲਹਾਨ ਹੋ ਗਿਆ। ਕੋਈ ਇਹਨਾਂ ਦੇ ਲਵੇ ਨਹੀਂ ਆਇਆ ਪਿੰਡ ਦਾ। ਇਹ ਗੱਲ ਦਾ ਮਾਰਾ ਇੱਕ ਬੰਦਾ ਖੇਤ ਦੇ ਵਿੱਚ ਢਾਲਿਆ, ਉਹਦੀਆਂ ਵੀ ਲੱਤਾਂ ਬਾਹਾਂ ਪਾੜ ਕੇ ਆਏ ਪਿੱਛੇ ਇਹ, ਤੇ ਉਹ ਬੰਦੇ ਦਾ ਬਹੁਤ ਨੁਕਸਾਨ ਹੋ ਗਿਆ। ਤਿੰਨ ਬੰਦਿਆਂ ਦਾ ਨੁਕਸਾਨ ਕਰਤਾ ਇਹਨੇ। ਉਸ ਤੋਂ ਬਾਅਦ ਇਹ ਅੰਦਰ ਆ ਗਿਆ। ਅੰਦਰ ਆ ਕੇ ਉਹਨੇ ਬਹੁਤ ਨੁਕਸਾਨ ਕਰਿਆ, ਬਹੁਤ ਜ਼ਿਆਦੇ। ਕੋਈ ਬੰਦਾ ਅੰਦਰ ਨਹੀਂ ਵੜਿਆ ਪਿੰਡ ਦਾ, ਕੋਈ ਨਾ ਰਾਫਲ ਲੈ ਕੇ ਆਇਆ ਬੰਦਾ ਸੀਗਾ ਵੀ ਕੋਈ ਮਾਰ ਦੋ ਇਹਨੂੰ, ਕੋਈ ਮੈਨੂੰ ਮਾਰ ਨਹੀਂ ਆਇਆ। ਅਸੀਂ ਆਪ ਖੁਦ ਆਪਦਾ ਪਰਿਵਾਰ ਅੰਦਰ ਵੜਿਆ, ਕੋਈ ਬੰਦਾ ਨਹੀਂ ਵੜਿਆ ਕਿ ਪਿੰਡ ਦਾ।
ਤਾਂ ਜਿਹਦੇ ਸੱਟਾਂ ਲੱਗੀਆਂ, ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਖਾਸੀਆਂ ਨੇ ਜੀ ਉਹਦੇ, ਹਸਪਤਾਲ 'ਚ ਦਾਖਲ ਹੈ ਜੀ ਉਹ, ਦੋ ਬੰਦੇ ਦਾਖਲ ਨੇ।
ਫੜ ਲਿਆ ਸੂਰ?
ਇਹ ਸੂਰ ਫੜ ਲਿਆ ਜੀ।
ਜੰਗਲਾਤ ਮਹਿਕਮੇ ਨੂੰ ਕੋਈ ਜਾਣਕਾਰੀ?
ਨਾ ਜੀ, ਕਿਸੇ ਨੂੰ ਜੰਗਲਾਤ ਮਹਿਕਮੇ ਨੂੰ ਲਾ ਨਾ ਜੀ, ਕੋਈ ਨਹੀਂ ਪਹੁੰਚਿਆ ਜੀ, ਕੋਈ ਨਹੀਂ ਆਇਆ ਜੀ।
ਤਾਂ ਕਿਵੇਂ ਦੇਖਦੇ ਹੋ, ਇਦਾਂ ਦੇ ਸੂਰ ਜਦੋਂ ਆਜ਼ਾਦ ਫਿਰਦੇ ਨੇ, ਤਾਂ ਜਿਵੇਂ ਹੁਣ ਬਚਤ ਰਹਿ ਗਈ, ਤਾਂ ਲੱਗਦਾ ਵੱਡਾ ਨੁਕਸਾਨ ਵੀ ਹੋ
ਵੱਡੇ ਨੁਕਸਾਨ ਹੋ ਰਹੇ ਨੇ ਜੀ, ਸਿੱਧੇ ਟੱਕਰ ਮਾਰਦੇ ਨੇ ਬੰਦੇ ਜੀ। ਖੇਤਾਂ ਦੇ ਵਿੱਚ ਰਾਤ ਨੂੰ ਕੋਈ ਨੱਕਾ ਨਹੀਂ ਮੋੜੀਆਂ, ਕੱਲਾ ਜਾ ਸਕਦਾ।
ਤਾਂ ਲੱਗਦਾ ਜੇਕਰ ਬੱਚੇ ਬਾਹਰ ਹੁੰਦੇ ਤਾਂ?
ਜੇ ਬੱਚੇ ਬਾਹਰ ਹੁੰਦੇ ਜੀ, ਬੱਚਿਆਂ ਦਾ ਬਹੁਤ ਨੁਕਸਾਨ ਹੋ ਜਾਂਦਾ ਜੀ, ਬੱਚਿਆਂ ਦਾ ਬਹੁਤ ਨੁਕਸਾਨ ਹੋ ਜਾਣਾ ਸੀ ਜੀ ਅੱਜ। ਹਾਂਜੀ ਹਾਂ, ਬੱਚਿਆਂ ਦਾ ਬਹੁਤ ਨੁਕਸਾਨ। ਇਹ ਤਾਂ ਇੰਨਾ ਸ਼ੁਕਰ ਜੀ ਘਰੇ ਤੇ ਤਾਂ ਕਰਕੇ ਬਚਤ ਰਹਿ ਗਈ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਇਹਨਾਂ ਦਾ ਅੱਜ। ਇਹ ਜਿਵੇਂ ਇਕੱਲਾ ਬੰਦਾ ਸੀ ਬਾਹਰੇ, ਇਹਦਾ ਲਵੇ ਘਰ ਦੇ ਤੇ ਤਾਂ ਕਰਕੇ ਸੁਣ ਲਿਆ ਇਹਨਾਂ ਨੇ, ਆ ਗਏ, ਕੋਈ ਬੰਦਾ ਹੋਰ ਨਹੀਂ ਆਇਆ ਉਰੇ। ਫਿਰ ਪਿੰਡ ਇੱਧਰੋਂ ਦੀ ਆਇਆ, ਉੱਪਰ ਦੀ ਫਿਰ ਘੇਰਾ ਪਾਇਆ।
ਸੁਖਵਿੰਦਰ ਸਿੰਘ ਵੀਰ ਜੀ।
ਸੁਖਵਿੰਦਰ ਜੀ, ਕੀ ਮਾਮਲਾ ਕੀ ਹੋਇਆ ਸੀ ਤੁਹਾਡੇ ਸੱਟਾਂ ਦੀ ਗੱਲ?
ਇਹ ਜੀ ਮੈਂ ਮੋਟਰ ਤੋਂ ਪਾਣੀ ਲਾ ਕੇ ਆ ਰਿਹਾ ਸੀਗਾ ਆਪਣੇ ਘਰੇ ਜ਼ਿਮੀਦਾਰ ਦੇ। ਗੇਟ ਖੋਲਿਆ ਨਾ, ਇੱਕਦਮ ਜੰਗਲੀ ਸੂਰ ਆਇਆ, ਉਹਨੇ ਫੇਟ ਮਾਰੀ, ਕਹੀ ਮੇਰੇ ਹੱਥ 'ਚ ਸੀਗੀ, ਉਹ ਕਹੀ ਗਿਰ ਗਈ, ਉਹ ਮੈਂ ਕਹੀ ਦੇ ਉੱਪਰ ਗਿਰ ਗਿਆ, ਮੇਰੇ ਉਹਦੇ ਸੱਟ ਲੱਗੀ ਤੇ ਉਹਨੇ ਪੈਰ ਤੇ ਦੰਦੀ ਵੱਢ ਲਈ ਜੀ। ਠੀਕ ਹੈ।
ਲੱਗਦਾ ਪਿੱਛੋਂ ਆਇਆ ਸੀ ਸੂਰ?
ਨਾ ਨਾ, ਘਰੋਂ ਆ ਗਿਆ ਉਹ, ਪਿੱਛੋਂ ਜਗ੍ਹਾ ਸੀ ਨਾ, ਬਾੜੀ ਲੱਗੀ ਹੋਈ ਆ ਪਿੱਛੇ, ਉਧਰੋਂ ਕਿਤੇ ਖੇਤਾਂ ਚੋਂ ਘਰੇ ਵੜ ਗਿਆ ਸੀ। ਮੈਂ ਆਪਣਾ ਨਾਰਮਲ ਜਿਵੇਂ ਚਾਹ ਪਾਣੀ ਲੈਣ ਜਾਣਾ ਹੁੰਦਾ ਸੀ, ਉਹ ਲੈਣ ਗਿਆ ਸੀਗਾ, ਪਾਣੀ ਪੂਣੀ ਲਗਾ ਕੇ ਉਹਨੇ ਆ ਕੇ ਬਸ ਫੇਟ ਮਾਰੀ।
ਲੱਗਦਾ ਲੋਕਾਂ ਨੂੰ ਜ਼ਖਮੀ ਕੀਤਾ ਇਸ
ਉਹਨੇ ਘੱਟੋ ਘੱਟ ਜੀ 6 8 10 ਬੰਦਿਆਂ ਨੂੰ ਜ਼ਖਮੀ ਕਰ, ਕਿਉਂਕਿ ਘਰੇ ਵੀ ਸ਼ੁਕਰ ਹੈ ਵੀ ਕੋਈ ਜਵਾਕ ਨਹੀਂ ਹੈਗਾ ਸੀ, ਬੱਚਾ ਨਹੀਂ ਹੈਗਾ ਸੀ, ਪਰ ਬਜ਼ੁਰਗਾਂ ਨੂੰ ਜ਼ਖਮੀ ਕਰ ਦਿੱਤਾ ਉਹਨੇ।
ਮੈਨੂੰ ਪਤਾ ਲੱਗਿਆ ਫਤਿਹਗੜ੍ਹ ਭਾਦਸੋਂ ਤੋਂ ਪੇਸ਼ੈਂਟ ਆਏ ਨੇ ਸਾਡੇ ਕੋਲੇ, 8 ਪੇਸ਼ੈਂਟ ਆਏ ਨੇ ਟੋਟਲ। ਉਹ ਕੋਈ ਕਹਿੰਦੇ ਜੰਗਲੀ ਸੂਰ ਨੇ ਹਮਲਾ ਕੀਤਾ ਸੀਗਾ ਮਤਲਬ ਸਾਰਿਆਂ ਤੇ। ਕੁਝ ਫੈਮਿਲੀ ਮੈਂਬਰਸ ਇੱਕ ਪਰਿਵਾਰ ਦੇ ਨੇ, ਕੁਝ ਹੋਰ ਦੇ ਨੇ। ਮਤਲਬ ਉਹ ਸਾਰਿਆਂ ਨੂੰ ਅਸੀਂ ਨੇ ਟ੍ਰੀਟਮੈਂਟ ਕਰਤਾ, ਜਿੰਨਾ ਵੀ ਜੋ ਇਮਿਊਨੋਗਲੋਬੁਲਿਨਸ ਵਗੈਰਾ ਜਿਹੜੇ ਹੁੰਦੇ ਨੇ, ਰੇਬੀਜ਼ ਦੇ ਜਿਹੜੇ ਇੰਜੈਕਸ਼ਨ ਹੁੰਦੇ ਨੇ, ਉਹਨਾਂ ਨੂੰ ਦੱਸਤਾ, ਸਾਰਾ ਕੁਝ ਸ਼ਡਿਊਲ ਪੂਰਾ ਕਰਤਾ, ਸਭ ਦੀ ਡਰੈਸਿੰਗ ਵਗੈਰਾ ਕਰ ਦਿੱਤੀ ਗਈ ਹੈ, ਸਾਰਾ ਉਹਨਾਂ ਦਾ ਇਲਾਜ ਹੋ ਗਿਆ।
ਸੱਟਾਂ ਕਿੰਨੀਆਂ ਕੁ ਸੱਟਾਂ?
ਕਾਫੀ ਜ਼ਿਆਦਾ ਨੇ, ਪਰ ਐਂ ਵੀ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ। ਸਭ ਦੇ ਮਤਲਬ ਲੱਤਾਂ ਪੈਰਾਂ ਤੇ ਜ਼ਿਆਦਾ ਸੱਟਾਂ ਨੇ, ਜੇ ਕੋਈ ਉੱਪਰ ਪੇਟ ਪੂਟ ਤੇ ਛਾਤੀ ਤੇ ਹੁੰਦੀ ਤਾਂ ਜ਼ਿਆਦਾ ਖਤਰੇ ਵਾਲਾ ਕੰਮ ਹੋ ਸਕਦਾ ਸੀ।
ਰੈਫਰ ਨਹੀਂ ਜਾਂ ਫਿਰ ਕਿਤੋਂ ਅੱਗੇ ਰੈਫਰ ਕੀਤਾ ਗਿਆ?
ਨਹੀਂ ਸਰ, ਉਰੀ ਅਸੀਂ ਸਾਡੇ ਕੋਲ ਜਿੰਨਾ ਉਹ ਹੈਗਾ ਸਮਾਧਾਨ ਇੰਨਾ ਕੁ, ਅਸੀਂ ਨੇ ਉਰੀ ਟ੍ਰੀਟਮੈਂਟ ਕੀਤਾ ਉਹਨਾਂ ਸਭ ਦਾ, ਕੋਈ ਗੱਲ ਨਹੀਂ।